ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ, ਸਮਾਈਲੀ ਫੇਸ ਡਿਜ਼ਾਈਨ ਹੈ ਇਹ। ਇਸ ਤਰ੍ਹਾਂ ਲੱਗਦਾ ਜਿਵੇਂ ਸਮਾਈਲ ਹੋ ਰਹੀ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਅੱਠ ਅੱਠ ਧਾਗਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਬਣਦਾ। ਚਾਰ ਧਾਗੇ ਆਪਾਂ ਐਕਸਟਰਾ ਰੱਖਣੇ, ਦੋ ਇੱਧਰਲੀ ਸਾਈਡ, ਦੋ ਇੱਧਰਲੀ ਸਾਈਡ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਾਰਾ ਸਿੱਧਾ ਸਿੱਧਾ ਬੁਣ ਕੇ ਕੱਢਾਂਗੇ। ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਰਿਪੀਟ ਡਿਜ਼ਾਈਨ ਹੈ ਇਹ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਹੀ ਸਿੱਧੇ ਸਿੱਧੇ ਸਿਲਾਈ ਕੱਢਾਂਗੇ। ਕੋਈ ਵੀ ਬਾਰਡਰ ਬਣਾ ਕੇ ਅੱਠ ਅੱਠ ਦੇ ਹਿਸਾਬ ਨਾਲ ਧਾਗੇ ਰੱਖ ਲੈਣੇ ਆ। ਆਲ ਪ੍ਰੋਜੈਕਟ ਡਿਜ਼ਾਈਨ ਆ, ਬੱਚਿਆਂ ਦੇ ਪ੍ਰੋਜੈਕਟ 'ਚ ਬਹੁਤ ਪਿਆਰਾ ਲੱਗੂਗਾ ਕਿਉਂਕਿ ਬੱਚਿਆਂ ਦਾ ਸਮਾਈਲੀ ਫੇਸ ਡਿਜ਼ਾਈਨ ਹੈ। ਇਸ ਤਰ੍ਹਾਂ ਹੀ ਆਪਾਂ ਸਿੱਧੀ ਸਾਈਡ ਤੋਂ ਇਹਨੂੰ ਸਾਰਾ ਤਰ੍ਹਾਂ ਸਿੱਧੀ ਸਿੱਧੀ ਸਿਲਾਈ ਬੁਣ ਕੇ ਕੰਪਲੀਟ ਕਰਾਂਗੇ। ਉਲਟੀ ਸਾਈਡ ਤੋਂ ਵੀ ਆਪਾਂ ਇਹਨੂੰ ਉਲਟਾ ਉਲਟਾ ਬਣਾਵਾਂਗੇ। ਜਿਹੜਾ ਇਹ ਆਪਣਾ ਡਿਜ਼ਾਈਨ ਹੋਊਗਾ ਉਲਟੀ ਸਾਈਡ ਤੋਂ ਸ਼ੁਰੂ ਹੋਊ। ਇੱਕ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਕੱਢਤੀ, ਉਲਟੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਉਲਟਾ ਉਲਟਾ ਬੁਣ ਕੇ ਕੱਢਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੌਖੇ ਸੌਖੇ ਤੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਉਲਟਾ ਕਰਕੇ ਕੰਪਲੀਟ ਕਰਾਂਗੇ। ਹੁਣ ਫੇਰ ਦੁਬਾਰਾ ਸਿੱਧੀ ਸਾਈਡ ਆ ਗਏ, ਇੱਕ ਸਿਲਾਈ ਆਪਾਂ ਹੋਰ ਸਿੱਧੀ ਸਾਈਡ ਤੋਂ ਸਿੱਧੀ ਕੱਢਾਂਗੇ ਕਿਉਂਕਿ ਇਹ ਉਲਟੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੁੰਦਾ, ਇਸ ਕਰਕੇ ਆਪਾਂ ਇਹ ਸਿੱਧੀ ਸਾਈਡ ਤੋਂ ਆਪਾਂ ਨੂੰ ਸਿੱਧਾ ਸਿੱਧਾ ਬੁਣ ਕੇ ਹੀ ਲੈ ਜਾਂਗੇ। ਦੋ ਸਿੱਧੀਆਂ ਤੇ ਇੱਕ ਉਲਟੀ, ਤਿੰਨ ਸਿਲਾਈਆਂ ਪੈ ਕੇ ਚੌਥੀ ਸਿਲਾਈ 'ਚ ਆਪਣਾ ਇਹ ਡਿਜ਼ਾਈਨ ਸ਼ੁਰੂ ਹੋਊਗਾ। ਇਸ ਤਰ੍ਹਾਂ ਨੂੰ ਆਪਾਂ ਡਿਜ਼ਾਈਨ ਆਪਣਾ ਇੱਕ ਸਿਰਫ ਇੱਕ ਸਿਲਾਈ ਦਾ ਹੀ ਹੈ, ਇਹ ਗੈਪ ਵਾਸਤੇ ਪੈਂਦੀਆਂ ਨੇ। ਜਿਹੜਾ ਆਪਣਾ ਇਸ ਡਿਜ਼ਾਈਨ ਬਣਿਆ ਉਹ ਇੱਕ ਸਿਲਾਈ 'ਚ ਹੀ ਬਣ ਕੇ ਆ ਜਾਊਗਾ। ਹੁਣ ਆਪਾਂ ਨੇ ਕੀ ਕਰਨਾ ਹੈ, ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਚਾਰ ਧਾਗੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ। ਇਹ ਡਿਜ਼ਾਈਨ ਵਾਲੀ ਸਿਲਾਈ ਆ, ਧਿਆਨ ਨਾਲ ਦੇਖਿਓ। ਇੱਕ ਧਾਗਾ ਆਪਾਂ ਬਿਨਾਂ ਬੁਣੇ ਉਤਾਰਿਆ, ਚਾਰ ਧਾਗੇ ਆਪਾਂ ਉਲਟੇ ਬਣਾਏ ਸੀਗੇ। ਹੁਣ ਆਪਾਂ ਪਿੱਛੇ ਲੈ ਜਾਂਗੇ। ਇਸ ਤਰ੍ਹਾਂ ਇਹ ਪੰਜ ਕੁੰਡੇ ਹੋ ਗਏ। ਹੁਣ ਆਪਾਂ ਸਿੱਧੀ ਸਾਈਡ ਧਾਗਾ ਲੈ ਗਏ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਇੱਕ ਕੁੰਡਾ ਸਿੱਧਾ ਬਣਾਉਣ ਤੋਂ ਬਾਅਦ ਇੱਕ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਬੁਣਾਂਗੇ। ਇਹ ਤੇ ਸਿਰਫ ਆਪਾਂ ਦੋ ਵਲ ਦਿੱਤੇ ਆ। ਦੂਜੇ ਕੁੰਡੇ ਤੇ ਆਪਾਂ ਫੇਰ ਵਲ ਪਾਵਾਂਗੇ, ਇੱਕ, ਦੋ, ਤਿੰਨ। ਇਹ ਤੇ ਆਪਾਂ ਤਿੰਨ ਵਲ ਪਾਉਣੇ ਆ।
ਫੇਰ ਦੁਬਾਰਾ ਇਹ ਤੇ ਇੱਕ ਧਾਗਾ ਹੋਰ ਬੁਣਾਂਗੇ ਵਲ ਪਾ ਕੇ, ਇਹ ਤੇ ਆਪਾਂ ਦੋ ਵਲ ਪਾਉਣੇ ਆ। ਪੰਜ ਆਪਾਂ ਸਿੱਧੇ ਬੁਣੇ ਸੀਗੇ, ਇੱਕ ਆਪਾਂ ਫਿਰ ਉਲਟਾ ਬੁਣ ਲਿਆ, ਸੌਰੀ ਪੰਜ ਆਪਾਂ ਉਲਟੇ ਬੁਣੇ ਸੀ, ਇੱਕ ਸਿੱਧਾ ਬੁਣ ਲਿਆ। ਤਿੰਨ ਧਾਗੇ ਨਾਲ ਆਪਾਂ ਵਲ ਪਾਇਆ, ਇੱਕ ਦੇ ਆਪਾਂ ਦੋ ਵਲ ਪਾਇਆ, ਇੱਕ ਦੇ ਤਿੰਨ ਪਾਇਆ, ਫਿਰ ਦੋ ਪਾਇਆ, ਇਹਨੂੰ ਫਿਰ ਉਸ ਤਰ੍ਹਾਂ ਸਿੱਧਾ ਬਣਾ ਲਾਂਗੇ। ਤਿੰਨ ਧਾਗੇ ਫਿਰ ਉਲਟੇ, ਫਿਰ ਧਾਗਾ ਸਿੱਧੀ ਸਾਈਡ, ਇੱਕ ਧਾਗਾ ਸਿੱਧਾ ਬੁਣ ਲਿਆ। ਫਿਰ ਇੱਕ ਧਾਗੇ ਤੇ ਆਪਾਂ ਇੱਕ ਵਾਰ ਦੋ ਵਾਰ ਘੁਮਾਵਾਂਗੇ, ਫਿਰ ਦੁਬਾਰਾ ਇੱਕ ਵਾਰ ਦੋ ਵਾਰ ਤਿੰਨ ਵਾਰ, ਇਹ ਤੇ ਆਪਾਂ ਤਿੰਨ ਵਾਰ ਧਾਗਾ ਘੁਮਾਵਾਂਗੇ। ਫਿਰ ਫਿਰ ਇੱਕ ਵਾਰ ਦੋ ਵਾਰ, ਤਿੰਨ ਧਾਗਿਆਂ ਤੇ ਘੁਮਾਉਣੇ ਆ, ਸਾਈਡਾਂ ਵਾਲਾ ਧਾਗਾ ਤੇ ਦੋ ਦੋ ਵਾਰ, ਵਿਚਕਾਰਲੇ ਧਾਗੇ ਤੇ ਤਿੰਨ ਵਾਰ। ਇਹਨੂੰ ਫਿਰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਲਾਸਟ ਵਾਲੇ ਫਿਰ ਆਪਣੇ ਕੋਲ ਪੰਜ ਕੁੰਡੇ ਰਹਿ ਜਾਣਗੇ, ਇੱਕ ਦੋ ਤਿੰਨ ਚਾਰ ਪੰਜ, ਇਹਨਾਂ ਨੂੰ ਆਪਾਂ ਉਲਟਾ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਉਲਟੇ ਬਣਾਏ ਨੇ ਉਹਨਾਂ ਨੂੰ ਸਿੱਧੇ ਬੁਣਾਂਗੇ। ਇਸ ਤਰ੍ਹਾਂ ਇਹਨਾਂ ਨੂੰ ਸਿੱਧੇ ਬੁਣ ਲਾਂਗੇ। ਜਿਹੜਾ ਉਧਰ ਉਲਟਾ ਬਣਾਇਆ ਸੀਗਾ ਉਹਨੂੰ ਇੱਧਰ, ਸੌਰੀ ਸਿੱਧਾ ਬਣਾਇਆ ਸੀ, ਇੱਧਰ ਉਲਟਾ ਬੁਣ ਲਾਂਗੇ। ਜਿਹੜੇ ਆਪਾਂ ਵਲ ਪਾਏ ਸੀ ਇਹਨਾਂ ਤਿੰਨਾਂ ਦੇ ਵਲ ਉਧੇੜ ਲਾਂਗੇ। ਵਲ ਉਧੇੜ ਕੇ ਆਪਾਂ ਇੱਧਰਲੀ ਸਿਲਾਈ ਤੇ ਲਿਆ ਕੇ ਇਹਨਾਂ ਨੂੰ ਇਸ ਤਰ੍ਹਾਂ ਹੀ ਲੂਜ ਲੂਜ ਹੀ ਉਲਟੇ ਉਲਟੇ ਬੁਣਨੇ ਨੇ। ਇਸ ਤਰ੍ਹਾਂ ਬੁਣ ਲਾਂਗੇ ਆਪਾਂ ਇਹਨਾਂ ਨੂੰ। ਫਿਰ ਇੱਕ ਉਲਟਾ ਬੁਣਾਂਗੇ। ਇਹ ਆਪਾਂ ਇੱਧਰ ਪੰਜ ਸਿੱਧੇ ਬੁਣੇਗੇ, ਜਿਹੜਾ ਉੱਧਰ ਉਹ ਸਿੱਧਾ ਬੁਣਿਆ ਸੀ ਇਹ ਡਿਜ਼ਾਈਨ ਵਾਲੇ ਪੰਜ ਉਲਟਾ ਬੁਣਿਆ ਗਿਆ, ਆ ਤਿੰਨ ਆਪਣੀ ਡਿਜ਼ਾਈਨ ਵਾਲੇ ਬਲੀਮੀ ਵਾਲੇ ਸੀ, ਫਿਰ ਇੱਕ ਉਲਟਾ ਬੁਣਿਆ ਗਿਆ, ਫਿਰ ਤਿੰਨ ਸਿੱਧੇ, ਇੱਕ ਦੋ ਤਿੰਨ, ਤਿੰਨ ਸਿੱਧੇ, ਫਿਰ ਆਪਣੀ ਸਾਈਡ ਇੱਕ ਉਲਟਾ। ਇਹਨਾਂ ਦਾ ਵਲ ਭਾਵੇਂ ਇਕੱਲੇ ਇਕੱਲੇ ਬੁਣ ਲਈ ਆਪਾਂ, ਵਲ ਉਧੇੜ ਕੇ ਉਲਟਾ ਬੁਣ ਲਿਆ, ਫਿਰ ਵਲ ਉਧੇੜ ਕੇ ਫਿਰ ਇਹਨੂੰ ਉਲਟਾ ਬੁਣ ਲਿਆ ਤੇ ਇਹਨੂੰ ਫਿਰ ਇਸ ਤਰ੍ਹਾਂ ਹੀ ਉਲਟਾ ਬੁਣਨਾ। ਇੱਕ ਫਿਰ ਪੰਜ ਕੁੰਡੇ ਉਲਟੇ ਬੁਣਨੇ ਇਹ ਆਪਾਂ ਨੇ, ਫਿਰ ਪੰਜ ਸਿੱਧੇ। ਇਹੀ ਇੰਨਾ ਕੀ ਆਪਣਾ ਡਿਜ਼ਾਈਨ ਆ, ਬਾਕੀ ਸਿਲਾਈਆਂ ਆਪਣੇ ਗੈਪ ਵਾਸਤੇ ਨੇਗੀਆਂ। ਉਲਟੀ ਸਾਈਡ ਤੋਂ ਨੂੰ ਆਪਾਂ ਉਲਟਾ ਉਲਟਾ ਬਣਾਵਾਂਗੇ। ਉਲਟੀ ਸਾਈਡ ਤੋਂ ਆਪਾਂ ਨੂੰ ਇਸ ਤਰ੍ਹਾਂ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਬਹੁਤ ਸੋਹਣਾ ਬਣ ਕੇ ਆਉਂਦਾ ਹੈਗਾ, ਬਣਾ ਕੇ ਜ਼ਰੂਰ ਵੇਖਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਇਹ ਆਪਣੀ ਸਾਰੀ ਕੰਪਲੀਟ।
ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।